ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਤਿਹੱਤਰ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਚੁਹੱਤਰ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੌਂਡ ਰਾਗ ਗੌਂਡ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ। ਮੋਹਿ ਲਾਗਤੀ ਤਾਲਾ ਬੇਲੀ। ਭਗਤ ਨਾਮਦੇਵ ਜੀ ਆਪਣੀ ਬਾਣੀ ਵਿੱਚ ਇਉਂ ਫਰਮਾਨ ਕਰਦੇ ਹਨ, ਮੈਨੂੰ ਪ੍ਰਭੂ ਤੋਂ ਵਿਛੜ ਕੇ ਤੜਫਣੀ ਲੱਗਦੀ ਹੈ। ਕਿਸ ਤਰ੍ਹਾਂ ਤੜਫਣੀ ਲੱਗਦੀ ਹੈ? ਬਛਰੇ ਬਿਨ ਗਾਏ ਅਕੇਲੀ, ਜਿਵੇਂ ਵੱਛੇ ਤੋਂ ਵਿਛੜ ਕੇ ਇਕੱਲੀ ਗਾਂ ਘਾਬਰਦੀ ਹੈ। ਪਾਨੀਆਂ ਬਿਨ ਮੀਨ ਤਲਫੈ, ਜਿਵੇਂ ਪਾਣੀ ਤੋਂ ਬਿਨਾਂ ਮੱਛੀ ਤੜਫਦੀ ਹੈ। ਐਸੇ ਰਾਮ ਨਾਮਾ ਬਿਨ ਬਾਪਰੋ ਨਾਮਾ ਰਹਾਉ। ਤਿਵੇਂ ਮੈਂ ਨਾਮਦੇਵ ਪ੍ਰਭੂ ਦੇ ਨਾਮ ਤੋਂ ਬਿਨਾਂ ਘਬਰਾਉਂਦਾ ਹਾਂ, ਤੜਫਦਾ ਹਾਂ। ਰਹਾਉ। ਜੈਸੇ ਗਾਏ ਕਾ ਬਾਛਾ ਛੂਟਲਾ, ਜਿਵੇਂ ਜਦੋਂ ਗਾਂ ਦਾ ਵੱਛਾ ਕਿੱਲੇ ਨਾਲੋਂ ਖੁੱਲ੍ਹਦਾ ਹੈ। ਥਨ ਚੋਖਤਾ ਮਾਖਨ ਘੂਟਲਾ, ਤਾਂ ਗਾਂ ਦੇ ਥਣ ਚੁੰਘਦਾ ਹੈ ਤੇ ਮੱਖਣ ਦੇ ਘੁੱਟ ਭਰਦਾ ਹੈ। ਨਾਮਦੇਉ ਨਾਰਾਇਣ ਪਾਇਆ, ਤਿਵੇਂ ਮੈਨੂੰ ਨਾਮਦੇਵ ਨੂੰ ਰੱਬ ਮਿਲ ਪਿਆ। ਗੁਰ ਭੇਟਤ ਅਲਖ ਲਖਾਇਆ, ਮੈਨੂੰ ਅਲੱਖ ਪ੍ਰਭੂ ਦੀ ਸੂਝ ਪੈ ਗਈ ਜਦੋਂ ਮੈਨੂੰ ਸਤਿਗੁਰੂ ਮਿਲਿਆ। ਜੈਸੇ ਵਿਖੈ ਹੇਤ ਪਰ ਨਾਰੀ, ਜਿਵੇਂ ਵਿਸ਼ਈ ਨੂੰ ਵਿਸ਼ੇ ਵਾਸਤੇ ਪਰਾਈ ਨਾਰ ਨਾਲ ਪਿਆਰ ਹੁੰਦਾ ਹੈ। ਐਸੇ ਨਾਮੇ ਪ੍ਰੀਤ ਮੁਰਾਰੀ, ਮੈਨੂੰ ਨਾਮਦੇਵ ਨੂੰ ਇਸੇ ਤਰ੍ਹਾਂ ਪ੍ਰਭੂ ਨਾਲ ਪਿਆਰ ਹੈ। ਜੈਸੇ ਤਾਪ ਤੇ ਨਿਰਮਲ ਘਾਮਾ, ਜਿਵੇਂ ਚਮਕਦੀ ਧੁੱਪ ਵਿੱਚ ਜੀਵ ਜੰਤ ਤਪਦੇ ਲੁਛਦੇ ਹਨ। ਤੈਸੇ ਰਾਮ ਨਾਮਾ ਬਿਨ ਬਾਪਰੋ ਨਾਮਾ, ਪ੍ਰਭੂ ਦੇ ਨਾਮ ਤੋਂ ਵਿਛੜ ਕੇ ਮੈਂ ਨਾਮਦੇਵ ਇਉਂ ਘਬਰਾਉਂਦਾ ਹਾਂ, ਭਾਵ ਪ੍ਰੀਤ ਦਾ ਸਰੂਪ ਵਿਛੋੜਾ ਅਸਹਿ ਹੁੰਦਾ ਹੈ। ਰਾਗ ਗੌਂਡ ਬਾਣੀ ਨਾਮਦੇਉ ਜੀਉ ਕੀ ਘਰ ਦੂਜਾ। ਰਾਗ ਗੌਂਡ ਘਰ ਦੂਜੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਹਰ ਹਰ ਕਰਤ ਮਿਟੇ ਸਭ ਭਰਮਾ। ਹਰੀ ਨਾਮ ਸਿਮਰਿਆਂ ਸਭ ਭਟਕਣਾ ਦੂਰ ਹੋ ਜਾਂਦੀਆਂ ਹਨ। ਹਰ ਕੋ ਨਾਮ ਲੈ ਊਤਮ ਧਰਮਾ। ਹੇ ਭਾਈ, ਨਾਮ ਸਿਮਰ, ਇਹੀ ਹੈ ਸਭ ਤੋਂ ਚੰਗਾ ਧਰਮ। ਹਰ ਹਰ ਕਰਤ ਜਾਤ ਕੁਲ ਹਰੀ। ਨਾਮ ਸਿਮਰਿਆਂ ਨੀਵੀਂ ਉੱਚੀ ਜਾਤ ਦਾ, ਕੁਲ ਦਾ ਵਿਤਕਰਾ ਦੂਰ ਹੋ ਜਾਂਦਾ ਹੈ। ਸੋ ਹਰ ਅੰਧੁਲੇ ਕੀ ਲਾਕਰੀ। ਉਹ ਹਰੀ ਨਾਮ ਹੀ ਮੈਂ ਅੰਨ੍ਹੇ ਦਾ ਆਸਰਾ ਹੈ। ਜਿਸ ਤਰ੍ਹਾਂ ਅੰਨ੍ਹੇ ਦੇ ਹੱਥ ਵਿੱਚ ਡੰਗੋਰੀ ਹੁੰਦੀ ਹੈ, ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਮੇਰੇ ਵਾਸਤੇ ਸਹਾਰਾ ਹੈ। ਹਰੇ ਨਮਸਤੇ ਹਰੇ ਨਮਹਿ। ਮੇਰੀ ਉਸ ਪਰਮਾਤਮਾ ਨੂੰ ਨਮਸਕਾਰ ਹੈ, ਵਾਰ-ਵਾਰ ਉਸ ਦੇ ਚਰਨਾਂ ਵਿੱਚ ਨਮਸਕਾਰ ਹੈ। ਹਰ ਹਰ ਕਰਤ ਨਹੀਂ ਦੁਖ ਜਮਹਿ ਰਹਾਉ। ਜਿਸ ਦਾ ਸਿਮਰਨ ਕੀਤਿਆਂ ਜਮਾਂ ਦਾ ਦੁੱਖ ਨਹੀਂ ਰਹਿੰਦਾ, ਐਸੇ ਪਰਮਾਤਮਾ ਨੂੰ ਨਮਸਕਾਰ ਲੱਖ ਵਾਰੀ। ਰਹਾਉ। ਹਰ ਹਰਨਾਖਸ ਹਰੇ ਪ੍ਰਾਨ। ਪ੍ਰਭੂ ਨੇ ਹਰਨਾਕਸ਼ ਦੈਤ ਨੂੰ ਮਾਰਿਆ। ਅਜੈਮਲ ਕੀਓ ਬੈਕੁੰਠੈ ਥਾਨ। ਅਜਾਮਲ ਪਾਪੀ ਨੂੰ ਬੈਕੁੰਠ ਵਿੱਚ ਥਾਂ ਦਿੱਤੀ। ਅਜਾਮਲ ਬਹੁਤ ਹੀ ਪਾਪੀ ਸੀ, ਜਿਵੇਂ ਗਨਕਾ ਪਾਪਣ ਸੀ। ਸੂਆ ਪੜਾਵਤ ਗਨਕਾ ਤਰੀ। ਉਸ ਹਰੀ ਦਾ ਨਾਮ ਤੋਤੇ ਨੂੰ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਵੇਸਵਾ ਗਨਕਾ ਵੀ ਵਿਕਾਰਾਂ ਵੱਲੋਂ ਹਟ ਗਈ। ਸੋ ਹਰ ਨੈਣੋਂ ਕੀ ਪੁਤਰੀ। ਉਹੀ ਪ੍ਰਭੂ ਮੇਰੀਆਂ ਅੱਖਾਂ ਦੀ ਪੁਤਲੀ ਹੈ। ਹਰ ਹਰ ਕਰਤ ਪੂਤਨਾ ਤਰੀ। ਪੂਤਨਾ ਦਾਈ ਭੀ ਤਰ ਗਈ ਜਦੋਂ ਉਸਨੇ ਹਰੀ ਨਾਮ ਸਿਮਰਿਆ। ਇਹ ਪੂਤਨਾ ਦਾਈ ਉਹ ਸੀ ਜਿਹੜੀ ਬੱਚਿਆਂ ਨੂੰ ਮਾਰਦੀ ਹੁੰਦੀ ਸੀ ਤੇ ਕ੍ਰਿਸ਼ਨ ਮਹਾਰਾਜ ਨੂੰ ਉਹਦੇ ਵੈਰੀਆਂ ਨੇ ਉਹ ਪੂਤਨਾ ਦਾਈ ਨੂੰ ਭੇਜਿਆ ਕਿ ਕੰਸ ਨੇ ਹੀ ਭੇਜਿਆ। ਕੰਸ ਹੀ ਵੱਡਾ ਵੈਰੀ ਸੀ ਕ੍ਰਿਸ਼ਨ ਦਾ, ਉਸ ਦਾ ਮਾਮਾ ਸੀ ਤੇ ਕ੍ਰਿਸ਼ਨ ਹੱਥੋਂ ਹੀ ਕੰਸ ਦੀ ਮੌਤ ਹੋਣੀ ਸੀ। ਸ੍ਰੀ ਕ੍ਰਿਸ਼ਨ ਮਹਾਰਾਜ ਨੂੰ ਮਾਰਨ ਵਾਸਤੇ ਭੇਜਿਆ। ਛੋਟੇ ਜਿਹੇ ਬਾਲ ਅਵਸਥਾ ਵਿੱਚ ਸਨ ਤੇ ਥਣਾਂ ਨੂੰ ਉਸਨੇ ਦੁੱਧ ਲਾ ਲਿਆ ਕਿ ਜਦੋਂ ਕ੍ਰਿਸ਼ਨ ਮਹਾਰਾਜ ਦੁੱਧ ਪੀਣਗੇ ਤੇ ਮਰ ਜਾਣਗੇ, ਪਰ ਉਹ ਤਾਂ ਆਪ ਅਵਤਾਰ ਸੀਗੇ, ਇਸ ਕਰਕੇ ਉਹਨਾਂ ਨੇ ਉਸ ਦਾਈ ਦੀਆਂ ਚੀਕਾਂ ਕਢਾਤੀਆਂ। ਫਿਰ ਉਸਨੇ ਉਸ ਪਰਮਾਤਮਾ ਦਾ ਨਾਮ ਲਿਆ ਤੇ ਫਿਰ ਉਹ ਵੀ ਮੁਕਤ ਹੋ ਗਈ। ਬਾਲ ਘਾਤਨੀ ਕਪਟੈ ਭਰੀ। ਬਾਲਾਂ ਨੂੰ ਮਾਰਨ ਵਾਲੀ ਅਤੇ ਕਪਟ ਨਾਲ ਭਰੀ ਹੋਈ ਉਸ ਪੂਤਨਾ ਦਾ ਉਧਾਰ ਹੋ ਗਿਆ। ਸਿਮਰਨ ਦ੍ਰੋਪਦ ਸੁਤ ਉਦਰੀ। ਸਿਮਰਨ ਦੀ ਬਰਕਤ ਨਾਲ ਹੀ ਦ੍ਰੋਪਦੀ ਨਿਰਾਦਰੀ ਤੋਂ ਬਚੀ ਸੀ।
ਗੌਤਮ ਸਤੀ ਸਿਲਾ ਨਿਸਤਰੀ, ਤੇ ਗੌਤਮ ਦੀ ਅਨੇਕ ਇਸਤਰੀ ਦਾ ਪਾਰ ਉਤਾਰਾ ਹੋਇਆ ਸੀ, ਜੋ ਗੌਤਮ ਦੇ ਸਰਾਪ ਨਾਲ ਸਿਲਾ ਬਣ ਗਈ ਸੀ। ਸਮਾਂ ਪੈ ਕੇ ਉਸ ਜੰਗਲ ਵਿੱਚੋਂ ਜਿੱਥੇ ਸਿਲਾ ਦਾ ਸਿਲਾ ਬਣ ਕੇ ਗੌਤਮ ਦੀ ਪਤਨੀ ਪਈ ਸੀ, ਸ੍ਰੀ ਰਾਮ ਜੀ ਮਹਾਰਾਜ ਬਨਵਾਸ ਵੇਲੇ ਨਿਕਲੇ ਤੇ ਉਹਨਾਂ ਦਾ ਪੈਰ ਦਾ ਅੰਗੂਠਾ ਉਸ ਪੱਥਰ ਦੀ ਬਣੀ ਹੋਈ ਸਿਲਾ ਨੂੰ ਛੂਹ ਗਿਆ ਤੇ ਫਿਰ ਉਹ ਮੁੜ ਕੇ ਇਸਤਰੀ ਦਾ ਸਰੂਪ ਧਾਰਨ ਕਰ ਰਿਹਾ। ਇਹ ਸੀ ਗੌਤਮ ਸਲੀ ਗੌਤਮ ਸਤੀ ਸਿਲਾ ਨਿਸਤਰੀ। ਕੇਸੀ ਕੰਸ ਮਥਨ ਜਿਨ ਕੀਆ, ਉਸੇ ਪ੍ਰਭੂ ਨੇ ਕੇਸੀ ਤੇ ਕੰਸ ਦਾ ਨਾਸ ਕੀਤਾ ਸੀ। ਜੀ ਦਾਨ ਕਾਲੀ ਕੋ ਦੀਆ, ਤੇ ਕਾਲੀ ਨਾਗ ਦੀ ਜਿੰਦ ਬਖਸ਼ੀ ਕੀਤੀ ਸੀ। ਇਹ ਪੁਰਾਣੇ ਪ੍ਰਮਾਣ ਦੇ ਕੇ ਭਗਤ ਨਾਮਦੇਵ ਜੀ ਨੇ ਬਾਣੀ ਵਿੱਚ ਸਾਨੂੰ ਸਮਝਾਇਆ ਹੈ ਕਿ ਜੋ ਐਸਾ ਸਮਰੱਥ ਪਰਮਾਤਮਾ ਹੈ ਜਿਹੜਾ ਪਾਪੀਆਂ ਨੂੰ ਤਾਰ ਸਕਦਾ ਹੈ, ਤੇ ਬੰਦਿਆ ਤੂੰ ਜੇ ਨਾਮ ਜਪੇ ਪਰਮਾਤਮਾ ਦਾ ਤੇ ਤੈਨੂੰ ਕਿਉਂ ਨਾ ਤਾਰੇਗਾ। ਪਰਣਵੈ ਨਾਮਾ ਐਸੋ ਹਰੀ, ਨਾਮਦੇਵ ਬੇਨਤੀ ਕਰਦਾ ਹੈ, ਪ੍ਰਭੂ ਪਰਮਾਤਮਾ ਐਸਾ ਬਖਸ਼ੰਦ ਹੈ। ਜਾਸ ਜਪਤ ਭੈ ਅਪਦਾ ਟਰੀ, ਕਿ ਉਸ ਦਾ ਨਾਮ ਸਿਮਰਿਆਂ ਸਭ ਡਰ ਤੇ ਮੁਸੀਬਤਾਂ ਟਲ ਜਾਂਦੀਆਂ ਹਨ। ਗੌਂਡ ਭੈਰੋਂ ਭੂਤ ਸੀਤਲਾ ਧਾਵੈ, ਜੋ ਮਨੁੱਖ ਭੈਰੋਂ ਵੱਲ ਜਾਂਦਾ ਹੈ, ਭਾਵ ਜੋ ਭੈਰੋਂ ਦੀ ਅਰਾਧਨਾ ਕਰਦਾ ਹੈ, ਉਹ ਵੱਧ ਤੋਂ ਵੱਧ ਭੈਰੋਂ ਵਰਗਾ ਹੀ ਭੂਤ ਬਣ ਜਾਂਦਾ ਹੈ, ਜੋ ਸੀਤਲਾ ਨੂੰ ਅਰਾਧਦਾ ਹੈ। ਖਰ ਬਾਹਨ ਉਹ ਛਾਰ ਉਡਾਵੈ, ਉਹ ਸੀਤਲਾ ਵਾਂਗ ਖੋਤੇ ਦੀ ਸਵਾਰੀ ਕਰਦਾ ਹੈ ਤੇ ਖੋਤੇ ਦੇ ਨਾਲ ਸੁਆਹ ਹੀ ਉਡਾਉਂਦਾ ਹੈ। ਹੋ ਤੋ ਏਕ ਰਮਈਆ ਲੈਹੋ, ਹੇ ਪੰਡਤ ਮੈਂ ਤਾਂ ਇੱਕ ਸੋਹਣੇ ਰਾਮ ਦਾ ਨਾਮ ਹੀ ਲਵਾਂਗਾ। ਆਨ ਦੇਵ ਬਦਲਾਵਨ ਦੈਹੋ ਰਹਾਉ, ਤੁਹਾਡੇ ਹੋਰ ਸਾਰੇ ਦੇਵਤਿਆਂ ਨੂੰ ਉਸ ਨਾਮ ਦੇ ਵੱਟੇ ਵਿੱਚ ਦੇ ਦਿਆਂਗਾ, ਭਾਵ ਪ੍ਰਭੂ ਦੇ ਨਾਮ ਦੇ ਟਾਕਰੇ ਤੇ ਮੈਨੂੰ ਤੁਹਾਡੇ ਕਿਸੇ ਵੀ ਦੇਵਤੇ ਦੀ ਲੋੜ ਨਹੀਂ ਹੈ। ਰਹਾਉ। ਸਿਵ ਸਿਵ ਕਰਤੇ ਜੋ ਨਰ ਧਿਆਵੈ, ਜੋ ਮਨੁੱਖ ਸ਼ਿਵ ਦਾ ਨਾਮ ਜਪਦਾ ਹੈ, ਬਰਦ ਚੜੇ ਡੋਰੂ ਟਮਕਾਵੈ, ਉਹ ਵੱਧ ਤੋਂ ਵੱਧ ਜੋ ਕੁਝ ਹਾਸਲ ਕਰ ਸਕਦਾ ਹੈ, ਇਹ ਹੈ ਕਿ ਸ਼ਿਵ ਦਾ ਰੂਪ ਲੈ ਕੇ ਸ਼ਿਵ ਦੀ ਸਵਾਰੀ ਬਲਦ ਉੱਤੇ ਚੜ੍ਹਦਾ ਹੈ ਤੇ ਸ਼ਿਵ ਵਾਂਗ ਡਮਰੂ ਡਮਰੂ ਵਜਾਉਂਦਾ ਹੈ।
ਮਹਾਮਾਈ ਕੀ ਪੂਜਾ ਕਰੈ, ਜੋ ਮਨੁੱਖ ਪਾਰਬਤੀ ਦੀ ਮਾਈ ਦੀ ਪੂਜਾ ਕਰਦਾ ਹੈ, ਨਰ ਸੈ ਨਾਰ ਹੋਏ ਅਵਤਰੈ, ਉਹ ਮਨੁੱਖ ਜਨਾਨੀ ਬਣ ਕੇ ਜਨਮ ਲੈਂਦਾ ਹੈ, ਕਿਉਂਕਿ ਪੂਜਾ ਕਰਨ ਵਾਲਾ ਆਪਣੇ ਪੂਜਿਏ ਦਾ ਰੂਪ ਹੀ ਬਣ ਸਕਦਾ ਹੈ। ਤੂੰ ਕਹੀਅਤ ਹੀ ਆਦਿ ਭਵਾਨੀ, ਹੇ ਭਵਾਨੀ ਤੂੰ ਸਭ ਦਾ ਮੁੱਢ ਅਖਵਾਉਂਦੀ ਹੈ। ਮੁਕਤ ਕੀ ਬਰੀਆ ਕਹਾਂ ਛਪਾਨੀ, ਪਰ ਆਪਣੇ ਭਗਤਾਂ ਨੂੰ ਮੁਕਤੀ ਦੇਣ ਵੇਲੇ ਤੂੰ ਵੀ ਪਤਾ ਨਹੀਂ ਕਿੱਥੇ ਲੁਕੀ ਰਹਿੰਦੀ ਹੈ। ਭਾਵ ਮੁਕਤੀ ਭਵਾਨੀ ਪਾਸ ਵੀ ਨਹੀਂ ਹੈ, ਮੁਕਤੀ ਤੇ ਉਹਦੇ ਕੋਲੇ ਜਿਹੜਾ ਜਿਸ ਦਾ ਨਾਮ ਦੇਵੀ ਦੇਵਤੇ ਵੀ ਜਪਦੇ ਹਨ, ਜਿਸ ਨੂੰ ਸ਼ਿਵਜੀ ਮਹਾਰਾਜ ਵੀ ਸਮਾਧੀ ਲਾ ਕੇ ਅੰਤਰ ਧਿਆਨ ਹੋ ਕੇ ਜਪਦਾ ਹੈ, ਪਾਰਬਤੀ ਵੀ ਜਪਦੀ ਹੈ ਤੇ ਭਵਾਨੀ ਵੀ ਜਪਦੀ ਹੈ। ਮੁਕਤੀ ਉਹਦੇ ਕੋਲ ਹੈ, ਹੋਰ ਦੇਵੀ ਦੇਵਤਿਆਂ ਕੋਲ ਮੁਕਤੀ ਨਹੀਂ ਹੋ ਸਕਦੀ। ਗੁਰਮਤਿ ਰਾਮ ਨਾਮ ਗਹੁ ਮੀਤਾ, ਹੇ ਮਿੱਤਰ ਪੰਡਤ, ਸਤਿਗੁਰ ਦੀ ਸਿੱਖਿਆ ਲੈ ਕੇ ਪਰਮਾਤਮਾ ਦੇ ਨਾਮ ਦੀ ਓਟ ਲੈ। ਇਹ ਪੰਡਤਾਂ ਨੂੰ ਉਸ ਸਮੇਂ ਦੇ ਜੋ ਪੰਡਤ ਸੀ, ਜੋ ਨਾਮਦੇਵ ਨੂੰ ਕਹਿ ਰਹੇ ਸੀ ਕਿ ਇਹ ਕਿਰਤ ਕਰ, ਇਹ ਕਰਿਆ ਕਰ, ਇਹ ਕਰਮਕਾਂਡ ਕਰਿਆ ਕਰ, ਪਰ ਉਹ ਕਹਿੰਦਾ ਨਹੀਂ, ਮੈਂ ਤੇ ਸਿਰਫ ਰਾਮ ਦਾ ਨਾਮ ਹੀ ਜਪਣਾ ਹੈ। ਇਸ ਕਰਕੇ ਉਹ ਹੀ ਅੰਤ ਛਡਾਉਂਦਾ ਹੈ ਜਮਾਂ ਦੇ ਜਾਲ ਚੋਂ। ਗੁਰਮਤਿ ਰਾਮ ਨਾਮ ਗਹੁ ਮੀਤਾ, ਹੇ ਮਿੱਤਰ ਪੰਡਤ, ਸਤਿਗੁਰ ਦੀ ਸਿੱਖਿਆ ਲੈ ਕੇ ਪਰਮਾਤਮਾ ਦੇ ਨਾਮ ਦੀ ਓਟ ਲੈ। ਪਰਣਵੈ ਨਾਮਾ ਇਉ ਕਹਿ ਗੀਤਾ, ਨਾਮਦੇਵ ਬੇਨਤੀ ਕਰਦਾ ਹੈ ਕਿ ਤੁਹਾਡੀ ਧਾਰਮਿਕ ਪੁਸਤਕ ਗੀਤਾ ਵੀ ਇਹੀ ਆਖਦੀ ਹੈ ਕਿ ਸਭ ਤੋਂ ਵੱਡਾ ਨਾਮ ਪਰਮਾਤਮਾ ਦਾ ਹੈ। ਬਿਲਾਵਲ ਗੌਂਡ ਆਜ ਨਾਮੇ ਬੀਠੁਲ ਦੇਖਿਆ, ਮੂਰਖ ਕੋ ਸਮਝਾਊ ਰੇ ਰਹਾਉ। ਹੇ ਪਾਂਡੇ, ਮੈਂ ਤਾਂ ਇਸੇ ਜਨਮ ਵਿੱਚ ਪਰਮਾਤਮਾ ਦਾ ਦਰਸ਼ਨ ਕਰ ਲਿਆ ਹੈ, ਪਰ ਤੂੰ ਮੂਰਖ ਹੀ ਰਿਹੋ, ਤੈਨੂੰ ਦਰਸ਼ਨ ਨਹੀਂ ਹੋਇਆ। ਆ ਮੈਂ ਤੈਨੂੰ ਮੂਰਖ ਨੂੰ ਸਮਝਾਵਾਂ ਕਿ ਤੈਨੂੰ ਦਰਸ਼ਨ ਕਿਉਂ ਨਹੀਂ ਹੁੰਦਾ। ਰਹਾਉ। ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ। ਹੇ ਪਾਂਡੇ, ਪਹਿਲਾਂ ਤਾਂ ਜਿਸ ਗਾਇਤਰੀ ਦਾ ਤੂੰ ਜਾਪ ਕਰਦਾ ਹੈ ਉਸ ਉੱਤੇ ਤੇਰੀ ਸ਼ਰਧਾ ਨਹੀਂ ਬਣ ਸਕਦੀ, ਕਿਉਂਕਿ ਤੇਰੀ ਗਾਇਤਰੀ ਉਹ ਹੈ ਜਿਸ ਬਾਰੇ ਤੂੰ ਆਪ ਹੀ ਆਖਦਾ ਹੈ ਕਿ ਇੱਕ ਵਾਰੀ ਸ਼ਰਾਪ ਦੇ ਕਾਰਨ ਗਊ ਦੀ ਜੂਨ ਵਿੱਚ ਆ ਕੇ ਇਹ ਇੱਕ ਲੋਧੇ ਜੱਟ ਦੀ ਪੈਲੀ ਖਾਣ ਜਾ ਪਈ। ਲੈ ਕਰ ਠੇਂਗਾ ਟਗਰੀ ਤੋਰੀ ਲਾਂਗਤ ਲਾਂਗਤ ਜਾਤੀ ਥੀ। ਉਸ ਲੋਧੇ ਜੱਟ ਨੇ ਸੋਟਾ ਲੈ ਕੇ ਲੱਤ ਤੋੜ ਦਿੱਤੀ ਤਾਂ ਵਿਚਾਰੀ ਲੰਘਾ ਲੰਘਾ ਕੇ ਤੁਰਨ ਲੱਗੀ।
ਪਾਂਡੇ ਤੁਮਰਾ ਮਹਾਦੇਉ ਧੌਲੇ ਬਲਦ ਚੜ੍ਹਿਆ ਆਵਤ ਦੇਖਿਆ ਥਾ। ਹੇ ਪਾਂਡੇ, ਫਿਰ ਤੂੰ ਜਿਸ ਸ਼ਿਵ ਦੀ ਆਰਾਧਨਾ ਕਰਦਾ ਹੈ ਉਸ ਨੂੰ ਬੜਾ ਕ੍ਰੋਧੀ ਸਮਝਦਾ ਹੈ ਅਤੇ ਆਖਦਾ ਹੈ ਕਿ ਗੁੱਸੇ ਵਿੱਚ ਆ ਕੇ ਉਹ ਸਰਾਪ ਦੇ ਦਿੰਦਾ ਹੈ, ਭਰਮ ਕਰ ਭਸਮ ਕਰ ਦਿੰਦਾ ਹੈ। ਐਸੇ ਸ਼ਿਵ ਨਾਲ ਤੂੰ ਪਿਆਰ ਕਿਵੇਂ ਕਰ ਸਕਦਾ ਹੈ? ਮੋਦੀ ਕੇ ਘਰ ਖਾਣਾ ਪਾਕਾ ਵਾ ਕਾ ਲੜਕਾ ਮਾਰਿਆ ਥਾ। ਤੇਰਾ ਸ਼ਿਵ ਤਾਂ ਉਹ ਹੈ ਜਿਸ ਬਾਰੇ ਤੂੰ ਆਖਦਾ ਹੈ ਕਿਸੇ ਭੰਡਾਰੀ ਦੇ ਘਰ ਉਸ ਵਾਸਤੇ ਭੋਜਨ ਤਿਆਰ ਹੋਇਆ। ਸ਼ਿਵ ਨੂੰ ਚਿੱਟੇ ਬਲਦ ਉੱਤੇ ਚੜ੍ਹਿਆ ਜਾਂਦਾ ਵੇਖਿਆ। ਭਾਵ ਤੂੰ ਦੱਸਦਾ ਹੈ ਕਿ ਸ਼ਿਵ ਜੀ ਚਿੱਟੇ ਬਲਦ ਦੀ ਸਵਾਰੀ ਕਰਦੇ ਸਨ, ਪਰ ਸ਼ਾਇਦ ਉਹ ਭੋਜਨ ਪਸੰਦ ਨਾ ਆਇਆ। ਸ਼ਿਵ ਜੀ ਨੇ ਸਰਾਪ ਦੇ ਕੇ ਉਸ ਦਾ ਮੁੰਡਾ ਮਾਰ ਦਿੱਤਾ। ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ। ਹੇ ਪਾਂਡੇ, ਤੇਰੇ ਸ਼੍ਰੀ ਰਾਮਚੰਦਰ ਜੀ ਵੀ ਆਉਂਦੇ ਵੇਖੇ ਹਨ। ਭਾਵ ਜਿਹਦੀ ਜਿਸ ਸ਼੍ਰੀ ਰਾਮਚੰਦਰ ਦੀ ਤੂੰ ਉਪਾਸਨਾ ਕਰਦਾ ਹੈ, ਉਹਨਾਂ ਦੀ ਬਾਬਤ ਵੀ ਤੇਥੋਂ ਇਹੀ ਕੁਝ ਆਸਾ ਅਸਾਂ ਸੁਣਿਆ ਹੈ, ਕਿਉਂਕਿ ਪੰਡਤਾਂ ਨੇ ਹੀ ਨਾਮਦੇਵ ਨੂੰ ਦੱਸੀਆਂ ਸੀ ਕਹਾਣੀਆਂ। ਰਾਵਣ ਸੇਤੀ ਸਰਬਰ ਹੋਈ, ਘਰ ਕੀ ਜੋਏ ਗਵਾਈ ਥੀ। ਕਿ ਰਾਵਣ ਨਾਲ ਉਹਨਾਂ ਦੀ ਲੜਾਈ ਹੋ ਪਈ ਕਿਉਂਕਿ ਉਹ ਵਹੁਟੀ ਸੀਤਾ ਜੀ ਗਵਾ ਬੈਠੇ ਸਨ। ਹਿੰਦੂ ਅੰਨਾ ਤੁਰਕੂ ਕਾਣਾ। ਸੋ ਹਿੰਦੂ ਹੋਵੇ ਅੱਖਾਂ ਗਵਾ ਬੈਠਾ ਹੈ, ਪਰ ਮੁਸਲਮਾਨ ਦੀ ਇੱਕ ਅੱਖ ਹੀ ਖਰਾਬ ਹੋਈ ਹੈ। ਦੋਹਾਂ ਤੇ ਗਿਆਨੀ ਸਿਆਣਾ। ਇਹਨਾਂ ਦੋਹਾਂ ਨਾਲੋਂ ਸਿਆਣਾ ਉਹ ਬੰਦਾ ਹੈ ਜਿਸ ਨੂੰ ਪ੍ਰਭੂ ਦੀ ਹਸਤੀ ਦਾ ਸਹੀ ਗਿਆਨ ਹੋ ਗਿਆ ਹੈ। ਹਿੰਦੂ ਪੂਜੈ ਦੇਹੁਰਾ ਮੁਸਲਮਾਨ ਮਸੀਤ। ਹਿੰਦੂ ਨੇ ਇੱਕ ਅੱਖ ਤੋਂ ਇੱਕ ਅੱਖ ਤਾਂ ਤਦੋਂ ਗਵਾਈ ਜਦੋਂ ਆਪਣੇ ਇਸ਼ਟ ਬਾਰੇ ਸ਼ਰਧਾਹੀਨ ਕਹਾਣੀਆਂ ਘੜਨ ਲੱਗ ਪਿਆ, ਕਿਉਂਕਿ ਜਿਸ ਦੀ ਪੂਜਾ ਕਰੀਏ ਉਸ 'ਤੇ ਸ਼ੱਕ ਨਹੀਂ ਕਰਨਾ ਚਾਹੀਦਾ, ਉਹ 'ਤੇ ਸ਼ਰਧਾ ਰੱਖਣੀ ਚਾਹੀਦੀ ਹੈ। ਤੇ ਉਹ ਪੰਡਤ ਨਾਮਦੇਵ ਜੀ ਨੂੰ ਬਸ ਕਹਾਣੀਆਂ ਘੜਤ ਘੜਤ ਕੇ ਹੀ ਸੁਣਾਉਂਦੇ ਰਹਿੰਦੇ ਸੀ। ਤੇ ਦੂਜੀ ਗਵਾਈ ਜਦੋਂ ਉਹ ਪਰਮਾਤਮਾ ਨੂੰ ਨਿਰਾ ਮੰਦਰ ਵਿੱਚ ਬੈਠਾ ਸਮਝ ਕੇ ਮੰਦਰ ਨੂੰ ਪੂਜਣ ਲੱਗ ਪਿਆ। ਮੁਸਲਮਾਨ ਜੀ ਹਜ਼ਰਤ ਮੁਹੰਮਦ ਸਾਹਿਬ ਵਿੱਚ ਪੂਰੀ ਸ਼ਰਧਾ ਹੋਣ ਕਰਕੇ ਇੱਕ ਅੱਖ ਤਾਂ ਸਾਬਤ ਹੈ, ਪਰ ਦੂਜੀ ਗਵਾ ਬੈਠਾ, ਕਿਉਂਕਿ ਰੱਬ ਨੂੰ ਨਿਰਾ ਮਸਜਿਦ ਵਿੱਚ ਜਾਣ ਲਿਆ, ਮਸਜਿਦ ਨੂੰ ਹੀ ਰੱਬ ਦਾ ਘਰ ਸਮਝ ਲਿਆ, ਪਰ ਉਹ ਪਰਮਾਤਮਾ ਅੱਲਾ ਵਾਹਿਗੁਰੂ ਸਭ ਰਾਮ ਸਾਰੇ ਪਾਸੇ ਵਰਤ ਰਿਹਾ ਹੈ। ਨਾਮੇ ਸੋਈ ਸੇਵਿਆ ਜਹ ਦੇਹੁਰਾ ਨਾਮ ਸੀਤ। ਮੈਂ ਨਾਮਦੇਵ ਉਸ ਪਰਮਾਤਮਾ ਦਾ ਸਿਮਰਨ ਕਰਦਾ ਹਾਂ ਜਿਸ ਦਾ ਨਾ ਕੋਈ ਖਾਸ ਮੰਦਰ ਹੈ ਤੇ ਨਾ ਮਸਜਿਦ ਹੈ, ਨਾ ਕੋਈ ਹੁਣ ਗੁਰਦੁਆਰਾ ਹੈ। ਉਹ ਤਾਂ ਸਾਰੇ ਪਾਸੇ ਸਰਬ ਵਿਆਪਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ। ਹਿੰਦੂ ਪੂਜੈ ਦੇਹੁਰਾ ਮੁਸਲਮਾਨ ਮਸੀਤ।
ਨਾਮੇ ਸੋਈ ਸੇਵਿਆ, ਜਹ ਦੇਹੁਰਾ ਨਾਮ ਸੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਚੁਹੱਤਰ ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਪਝੱਤਰ ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।